ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ ਔਰ ਸਾਡੇ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਅੱਜ ਅਸੀਂ ਸਾਰੇ ਹੀ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਹੈ, ਦਿੱਲੀ ਇਲੈਕਸ਼ਨ ਜਿਹੜੇ ਆ ਉਹਨਾਂ ਲਈ ਜਾ ਰਹੇ ਆ ਪ੍ਰਚਾਰ ਕਰਨ ਵਾਸਤੇ। ਤੇ ਜਿੰਨੇ ਵੀ ਮੇਰੇ ਵਰਕਰ ਹੈ, ਸਾਰੇ ਵੱਧ ਚੜ੍ਹ ਕੇ ਉੱਥੇ ਦਿੱਲੀ ਵਿਧਾਨ ਸਭਾ 'ਚ ਹਿੱਸਾ ਲੈਣਾ ਹੈ, ਲੋਕਾਂ ਨੂੰ ਲਾਭਵੰਦ ਕਰਨਾ ਹੈ। ਤੇ 10-12 ਸਾਲ ਤੋਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇਖ ਲਈ ਹੈ ਔਰ 12-13 ਸਾਲ ਬੀਜੇਪੀ ਦੀ ਵੀ ਸਰਕਾਰ ਵਿਧਾਨ ਸਭਾ 'ਚ ਉੱਥੇ ਦੇਖੀ ਹੈ ਔਰ ਜਿਹੜੀ ਸਾਡੀ ਕਾਂਗਰਸ ਦੀ ਸਰਕਾਰ, ਸ਼ੀਲਾ ਦੀਕਸ਼ਿਤ ਜੀ ਮੁੱਖ ਮੰਤਰੀ ਦਿੱਲੀ ਦੇ ਰਹੇ ਨੇ, ਇਹ ਤਿੰਨਾਂ ਨੂੰ ਕੰਪੈਰੀਜ਼ਨ ਕਰਨਾ ਹੋਏ ਤੇ ਉਹ ਪਤਾ ਲੱਗਦਾ ਵੀ ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹ ਵਧੀਆ ਸੀ। ਤੇ ਇਸੇ ਤਰ੍ਹਾਂ ਹੁਣ ਫੇਰ ਇਲੈਕਸ਼ਨ ਹੈ ਉੱਥੇ, ਤੇ ਮੈਂ ਸਾਰੇ ਲੋਕਾਂ ਅੱਗੇ ਅਪੀਲ ਕਰਦਾ ਵੀ ਜਿੱਥੇ ਜਿੱਥੇ ਵੀ ਕਿਸੇ ਦੀ ਰਿਸ਼ਤੇਦਾਰੀ ਹੈ, ਉਹ ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ ਔਰ ਜਿਹੜੀ ਦਿੱਲੀ ਵਿਧਾਨ ਸਭਾ ਉਹਦਾ ਮੁੱਖ ਮੰਤਰੀ ਜਿਹੜਾ ਕਾਂਗਰਸ ਦਾ ਬਣਾਓ ਤੇ ਦਿੱਲੀ ਦੀ ਜਿਹੜਾ ਵਿਕਾਸ ਹੋਏਗਾ। ਦਿੱਲੀ ਜਿਹੜੀ ਹੈ ਇੱਕ ਦੇਸ਼ ਦੀ ਰਾਜਧਾਨੀ ਹੈ ਔਰ ਦਿੱਲੀ ਦੇ ਵਿੱਚ ਜਿਹੜਾ ਵੀ ਕਾਬਜ਼ ਹੋਏਗਾ, ਜਿਹੜੀ ਵੀ ਪਾਰਟੀ, ਤਾਂ ਮੈਂ ਕਹਿੰਦਾ ਸਾਡੀ ਕਾਂਗਰਸ ਪਾਰਟੀ ਕਾਬਜ਼ ਹੋਣੀ ਚਾਹੀਦੀ ਹੈ ਤੇ ਲੋਕਾਂ ਨੂੰ ਉਹਦਾ ਫਾਇਦਾ ਮਿਲੇਗਾ। ਬਹੁਤ ਬਹੁਤ ਮੇਰੇ ਵੱਲੋਂ ਸਾਰਿਆਂ ਦੇ ਵਰਕਰਾਂ ਦਾ ਧੰਨਵਾਦ ਹੈ। ਜੈ ਹਿੰਦ।
ਅੱਜ ਅਸੀਂ ਸਾਬਕਾ ਐਮਐਲਏ ਸ੍ਰੀ ਜੋਗਿੰਦਰਪਾਲ ਦੀ ਰਹਿਨੁਮਾਈ ਹੇਠ ਦਿੱਲੀ ਵਿਧਾਨ ਸਭਾ ਦੀ ਇਲੈਕਸ਼ਨ ਵਾਸਤੇ ਕੰਪੇਨਿੰਗ ਕਰਨ ਵਾਸਤੇ ਦਿੱਲੀ ਜਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਇਸ ਵਾਰੀ ਜਿਹੜੀ ਦਿੱਲੀ ਵਿੱਚ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ। ਔਰ ਅਸੀਂ ਸਾਰੇ ਆਪਣੇ ਜਿੰਨੇ ਵੀ ਸਾਡੇ ਦਿੱਲੀ ਦੇ ਵਿੱਚ ਵੋਟਰ ਸਪੋਰਟਰ ਹੈਗੇ ਆ, ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਇਸ ਵਾਰ ਜਿਹੜੀ ਵੋਟ ਹੈ ਉਹ ਕਾਂਗਰਸ ਪਾਰਟੀ ਨੂੰ ਕਰੋ, ਉੱਥੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਓ, ਤਾਂ ਜੋ ਤੁਹਾਡੀ ਦਿੱਲੀ ਦਾ ਜਿਹੜੀ ਪਿਛਲੇ 10 ਸਾਲ ਤੋਂ ਤੁਸੀਂ ਸਰਕਾਰ ਉੱਥੇ ਬਣਾਈ ਦੀ ਹੈ, ਉਹ ਤੁਸੀਂ ਉਹਨਾਂ ਦਾ ਕੰਮ ਦੇਖ ਹੀ ਲਿਆ ਹੈ, ਜਿਹੜੀ ਫੇਲੀਅਰ ਸਰਕਾਰ ਸਾਬਤ ਹੋ ਰਹੀ ਹੈ। ਇਸ ਕਰਕੇ ਅਸੀਂ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਹੈ ਕਾਂਗਰਸ ਦੀ ਸਰਕਾਰ ਬਣਾਓ ਤੇ ਦਿੱਲੀ ਦੀ ਤਰੱਕੀ ਤੇ ਖੁਸ਼ਹਾਲੀ ਲਿਆਓ।